ਅਜਰ ਅਮਰ ਕਲਾਕਾਰੀ। ਅਸਤਰ ਵਾਹਿਗੁਰੂ ਕੇ ਬੇਟੇ, ਗੁਰੂ ਗੋਬਿੰਦ ਸਿੰਘ ਕਿਹਾ ਰੰਗ ਰੇਟੇ। ਵਾਹੋ ਵਾਹ ਸਭ ਦੁਨੀਆ ਗਾਈ, ਸਤਿਗੁਰੂ ਜੀ ਕਾ ਸੀਸ ਲਿਆਈ। ਸੂਰਬੀਰ ਬਚਨਾਂ ਦੇ ਪੂਰੇ, ਰਣ ਵਿੱਚ ਜੂਝਣ ਹੂ ਕਰ ਮੂਰੇ। ਦੇਸ਼ ਧਰਮ ਯੋਧੇ ਪਰ ਮਰਦਾਨੇ, ਮੌਤ ਤੋਂ ਡਰਦੇ ਨਹੀਂ ਪਰਵਾਨੇ। ਸਿਰ ਜਾਂਦਾ ਤਾਂ ਬੇਸ਼ਕ ਜਾਵੇ, ਦਿੱਤਾ ਬਚਨ ਕਦੇ ਨਹੀਂ ਜਾਏ। ਆਪਣਾ ਵੰਸ਼ ਪੰਥ ਪਰ ਲਾਇਆ, ਗੁਰੂ ਗੋਬਿੰਦ ਜੀ ਕਾ ਸਾਥ ਨਿਭਾਇਆ। ਜੀਵਨ ਸਿੰਘ ਬੜਾ ਬਲਕਾਰ, ਸੋਈ ਏਕ ਅੰਦਰ ਸੰਸਾਰ। ਜੀਵਨ ਸਿੰਘ ਬੜਾ ਬਲਕਾਰ, ਸੋਈ ਏਕ ਅੰਦਰ ਸੰਸਾਰ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।